ਮਹਾਪੰਚਾਇਤ ਰੱਖੀ ਗਈ ਸੀ ਚਾਰ ਤਾਰੀਖ ਨੂੰ, ਉਹ ਐਸਕੇਐਮ ਵੱਲੋਂ ਰੱਖੀ ਗਈ ਸੀ ਜਾਂ ਡੱਲੇਵਾਲ ਸਾਹਿਬ ਵੱਲੋਂ ਪਹਿਲਾਂ ਰੱਖੀ ਗਈ ਸੀ?
ਦੇਖੋ, ਐਸਕੇਐਮ ਦੀ ਗੱਲ ਜਿਹੜੀ ਤੁਸੀਂ ਕਰਦੇ ਹੋ ਨਾ ਵਾਰੀ-ਵਾਰੀ, S SKM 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 ਕੋਈ ਹਊਆ ਨਹੀਂਗਾ। ਦੇਖੋ, ਆਗੂ ਐਸਕੇਐਮ ਕਿੰਨਾ ਕੁ ਚਿਰ ਰਹੂਗਾ?
ਭਾਈ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਦੱਸੋ ਜੀ।
nirmal singh ਜੀ, ਬਲਾਕ ਪ੍ਰਧਾਨ ਬੱਲੂਆਣਾ ਜੀ।
ਅੱਛਾ, ਇੱਕ ਪ੍ਰਧਾਨ ਸਾਹਿਬ, ਜਿਹੜੇ ਮਹਾਪੰਚਾਇਤ ਰੱਖੀ ਗਈ ਸੀ ਚਾਰ ਤਾਰੀਖ ਨੂੰ, ਉਹ ਐਸਕੇਐਮ ਵੱਲੋਂ ਰੱਖੀ ਗਈ ਸੀ ਜਾਂ ਡੱਲੇਵਾਲ ਸਾਹਿਬ ਵੱਲੋਂ ਪਹਿਲਾਂ ਰੱਖੀ ਗਈ ਸੀ?
ਨਹੀਂ, ਉਹ ਦੇਖੋ, ਜਿਹੜਾ ਖਨੌਰੀ ਮੋਰਚਾ ਚੱਲ ਰਿਹਾ, ਇੱਥੋਂ ਦੀ ਸਿਚੁਏਸ਼ਨ ਇਦਾਂ ਦੀ ਹੈ ਵੀ ਸਾਨੂੰ ਖੜੇ ਪੈਰ ਕੋਈ ਨਾ ਕੋਈ ਪ੍ਰੋਗਰਾਮ ਦੇਣਾ ਪੈ ਰਿਹਾ ਡੱਲੇਵਾਲ ਦੀ ਸਿਹਤ ਨੂੰ ਵੇਖਦੇ ਹੋਏ। ਪਰ ਜੇ ਦੇਖੋ ਦੂਜੀ ਧਿਰ ਨੇ ਵੀ ਕੋਈ ਪ੍ਰੋਗਰਾਮ ਦਿੱਤਾ ਸੀ, ਉਹਨਾਂ ਦਾ ਕੋਈ ਐਮਰਜੈਂਸੀ ਪ੍ਰੋਗਰਾਮ ਤਾਂ ਨਹੀਂ ਸੀ, ਉਹ ਉਸ ਪ੍ਰੋਗਰਾਮ ਨੂੰ, ਆਪਣੀ ਮਹਾਪੰਚਾਇਤ ਨੂੰ ਟਾਲ ਵੀ ਸਕਦੇ ਸੀ। ਪਰ ਉਹ ਕਿਤੇ ਨਾ ਕਿਤੇ ਸਾਨੂੰ ਇਹ ਮਹਿਸੂਸ ਹੋ ਰਿਹਾ, ਕਿਤੇ ਨਾ ਕਿਤੇ ਉਹ ਸਰਕਾਰ ਦੀ ਢਾਲ ਬਣ ਕੇ ਆਪਦੇ ਵਿੱਚ ਉਹਨਾਂ ਨੇ ਪ੍ਰੋਗਰਾਮ ਦਿੱਤਾ ਕਿ ਇਹ ਪ੍ਰੋਗਰਾਮ ਕਾਮਯਾਬ ਨਾ ਹੋ ਸਕੇ। ਪਰ ਜਿਹੜੇ ਲੋਕ ਹੈ, ਲੋਕ ਇਹ ਸਮਝ ਸਮਝ ਚੁੱਕੇ ਆ ਵੀ ਕਿਹੜਾ ਬੰਦਾ ਸਾਡੀ ਲੜਾਈ ਲੜ ਰਿਹਾ, ਕਿਹੜਾ ਕਿਸਾਨਾਂ ਦੀ ਲੜਾਈ ਲੜ ਰਿਹਾ ਤੇ ਕਿਹੜਾ ਸਰਕਾਰ ਦਾ ਪਿੱਠੂ ਬਣ ਕੇ ਲੜਾਈ ਲੜ ਰਿਹਾ। ਸੋ ਇਸ ਕਰਕੇ ਲੋਕਾਂ ਨੇ ਇੱਥੇ ਮਹਾਪੰਚਾਇਤ ਨੂੰ ਭਰਵਾਂ ਹੁੰਗਾਰਾ ਦਿੱਤਾ। ਲੱਖਾਂ ਦੀ ਗਿਣਤੀ 'ਚ ਇੱਥੇ ਲੋਕ ਆਏ। ਤੁਸੀਂ ਵੀ ਦੇਖਿਆ ਹੀ ਹੋਣਾ ਵੀ ਉਹ ਪਾਤੜਾਂ ਤੱਕ ਜਾਮ ਲੱਗੇ ਹੋਏ ਸੀ। ਅੱਜ ਇੱਥੋਂ ਪਾਤੜਾਂ ਵੀਹ ਬਾਈ ਕਿਲੋਮੀਟਰ ਹੈ, ਵੀਹ ਬਾਈ ਕਿਲੋਮੀਟਰ ਤੱਕ ਦਾ ਜਾਮ ਲੱਗਿਆ ਹੋਇਆ ਸੀਗਾ। ਲੱਖਾਂ ਦੀ ਗਿਣਤੀ 'ਚ ਲੋਕ ਪਹੁੰਚੇ। ਕਈ ਬੰਦਿਆਂ ਤੋਂ ਵਿਚਾਰਿਆਂ ਤੋਂ ਤਾਂ ਸਟੇਜ ਤੱਕ ਪਹੁੰਚਿਆ ਵੀ ਨਹੀਂ ਗਿਆ, ਇੰਨਾ ਵੱਡਾ ਇਕੱਠ ਸੀ।
ਮੈਂ ਇੱਕ ਗੱਲ ਹੋਰ ਪੁੱਛਣਾ, ਇਹ ਪ੍ਰੋਗਰਾਮ ਦਾ ਤੁਹਾਨੂੰ ਜਾਂ ਤੁਹਾਡੇ ਡੱਲੇਵਾਲ ਸਾਹਿਬ ਵੱਲੋਂ ਜਾਂ ਟੀਮ ਵੱਲੋਂ ਪਹਿਲਾਂ ਨਹੀਂ ਪਤਾ ਸੀ ਇਸ ਚੀਜ਼ ਬਾਰੇ? ਬਿਲਕੁਲ ਨਹੀਂ ਪਤਾ ਲੱਗਿਆ ਕਿਸ ਨੂੰ ਵੀ ਇੰਨਾ ਵੱਡਾ ਪ੍ਰੋਗਰਾਮ ਰੱਖਿਆ ਗਿਆ, ਐਡੀ ਮਹਾਪੰਚਾਇਤ ਰੱਖੀ ਗਈ ਹੈ ਚਾਰ ਤਾਰੀਖ ਨੂੰ ਐਸਕੇਐਮ ਵੱਲੋਂ? ਤੇ ਹਾਲਾਂਕਿ ਕਿਸਾਨੀ ਯੂਨੀਅਨ ਦੇ ਵਿੱਚ ਸਾਰੇ ਨਾਲ ਜੁੜੇ ਹੋਏ ਨੇ ਆਪਣੇ, ਤਾਂ ਫਿਰ ਵੀ ਆਪਾਂ ਨੇ ਐਡੇ ਵੱਡਾ ਜਿਹੜਾ ਹੈਗਾ, ਜਦੋਂ ਪਤਾ ਸੀ ਆਪਾਂ ਨੂੰ ਵੀ ਚਾਰ ਤਾਰੀਖ ਦਾ ਪ੍ਰੋਗਰਾਮ ਹੈਗਾ, ਤੇ ਆਪਾਂ ਨੂੰ ਉਹਨਾਂ ਨੇ ਤਾਂ ਪਹਿਲਾਂ ਉਲੀਕਿਆ ਹੋਇਆ ਸੀ, ਤੇ ਆਪਾਂ ਨਹੀਂ ਕੈਂਸਲ ਕਰ ਸਕਦੇ, ਇੱਕ ਦਿਨ ਅੱਗੇ ਜਾਂ ਪਿੱਛੇ ਕਰ ਸਕਦੇ ਸੀ?
ਦੇਖੋ ਜੀ, ਤੁਸੀਂ ਫਿਰ ਉਹੀ ਵਾਰੀ-ਵਾਰੀ ਉਹੀ ਗੱਲ ਆ ਜਾਂਦੀ ਹੈ ਵੀ ਅੱਗੇ ਪਿੱਛੇ ਨਹੀਂ ਕਰ ਸਕਦੇ ਸੀ। ਸਾਡਾ ਪ੍ਰੋਗਰਾਮ ਹੈ ਜਿਹੜਾ, ਸਾਡੀ ਇਸ ਮੋਰਚੇ ਦੀ ਹਾਲਤ ਹੈ ਜਿਹੜੀ, ਡੱਲੇਵਾਲ ਸਾਹਿਬ ਦੀ ਹਾਲਤ ਹੈ ਜਿਹੜੀ ਦਿਨ ਬਾ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ। ਡੱਲੇਵਾਲ ਨੂੰ ਇਹ ਨਹੀਂ ਪਤਾ ਵੀ ਹੁਣ ਰਾਤ ਦੇਖੋ ਕਿੱਡੀ ਹਾਲਤ ਨਾਜ਼ੁਕ ਨਾਜ਼ੁਕ ਹੋ ਗਈ ਸੀ, ਵੀ ਕਦੋਂ ਵੀ ਕੁਝ ਵੀ ਹੋ ਸਕਦਾ। ਜਿਹੜੇ ਇੱਥੋਂ ਪ੍ਰੋਗਰਾਮ ਉਹ ਤਾਂ ਇੱਕ ਐਮਰਜੈਂਸੀ 'ਚ ਉਲੀਕ ਕੇ ਜਾਂਦੇ ਆ, ਉਹਨਾਂ ਦਾ ਪ੍ਰੋਗਰਾਮ ਕੋਈ ਐਮਰਜੈਂਸੀ 'ਚ ਤਾਂ ਨਹੀਂ ਸੀਗਾ ਨਾ। ਉਹਦਾ ਆਪਦਾ ਪ੍ਰੋਗਰਾਮ ਕੈਂਸਲ ਵੀ ਕਰ ਸਕਦੇ ਸੀ। ਜੇ ਉਹ ਮੋਰਚੇ ਦੀ ਹਮਾਇਤ ਕਰਦੇ ਆ ਤਾਂ ਪ੍ਰੋਗਰਾਮ ਕੈਂਸਲ ਵੀ ਕਰ ਸਕਦੇ ਸੀਗੇ, ਕੋਈ ਵੱਡੀ ਗੱਲ ਨਹੀਂ ਸੀਗੀ। ਅੱਗੇ ਕਰ ਲੈਂਦੇ ਇੱਕ ਅੱਧਾ ਦਿਨ, ਦੋ ਚਾਰ ਦਿਨ ਅੱਗੇ ਕਰ ਲੈਂਦੇ। ਇੱਥੇ ਤਾਂ ਹੁਣ ਇਦਾਂ ਦਾ ਹੋਇਆ ਖੜਾ ਵੀ ਸਾਨੂੰ ਕਦੋਂ ਵੀ ਕੋਈ ਵੀ ਪ੍ਰੋਗਰਾਮ ਦੇਣਾ ਪੈ ਸਕਦਾ। ਅਸੀਂ ਇਹ ਥੋੜ੍ਹਾ ਵੀ ਮੰਨ ਲਓ ਵੀ ਉਹ ਜਿਹੜੀਆਂ ਘਰੇ ਬੈਠੀਆਂ ਜਥੇਬੰਦੀਆਂ ਤੋਂ ਉਹਨਾਂ ਦੇ ਕਹਿਣ ਤੇ ਅਸੀਂ ਆਪਦਾ ਪ੍ਰੋਗਰਾਮ ਚੇਂਜ ਕਰ ਦਿਆਂਗੇ। ਸਾਨੂੰ ਤਾਂ ਸਾਡੇ ਆਗੂ ਦੀ ਸਿਹਤ ਦੀ ਲੋੜ ਆ ਨਾ। ਜਿਹੜਾ ਆਗੂ ਕਿਸਾਨੀ ਪਿੱਛੇ, ਮਜ਼ਦੂਰੀ ਪਿੱਛੇ ਆਪਦੀ ਜਾਨ ਦਾਅ ਤੇ ਲਾਈ ਬੈਠਾ ਹੈ, ਤੇ ਅਸੀਂ ਉਹ ਜਿਹੜੇ ਘਰੇ ਬੈਠੇ ਰਜਾਈਆਂ 'ਚ ਬੈਠੇ ਬਿਆਨ ਦੇਈ ਜਾਂਦੇ ਆ, ਉਹਨਾਂ ਦੇ ਪਿੱਛੇ ਲੱਗ ਕੇ ਅਸੀਂ ਤੇ ਆਪਦੇ ਪ੍ਰੋਗਰਾਮ ਥੋੜ੍ਹਾ ਕੈਂਸਲ ਕਰਾਂਗੇ।
ਇੱਕ ਮੈਂ ਤੁਹਾਨੂੰ ਹੋਰ ਪੁੱਛਣੀ ਚਾਹ ਰਿਹਾ ਵੀ ਲੋਕ ਜਿਹੜੇ ਹੈਗੇ ਨੇ ਨਾ, ਆਮ ਜਨਤਾ ਹੈਗੀ ਹੈ, ਜਦੋਂ ਕਿ ਤੁਸੀਂ ਬੰਦ ਦਾ ਸੱਦਾ ਦਿੱਤਾ ਗਿਆ ਸੀ, ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਹਦੇ ਵਿੱਚ ਲੋਕਾਂ ਦਾ ਕੋਈ ਬਹੁਤਾ ਵੀ ਯਾਨੀ ਕਿ ਕਹਿ ਰਹੇ ਸੀ ਵੀ ਕਿਸਾਨ ਜਿਹੜੇ ਹੈਗੇ ਨੇ ਵਿਹਲੇ ਨੇ, ਤੀਜੇ ਦਿਨੋਂ ਲਗਾ ਲਏ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਵੀ ਦੇਖਿਆ ਹੋਣਾ, ਪੰਜਾਬ ਬੰਦ ਦਾ ਸੱਦਾ ਦਿੱਤਾ ਸੀ, ਕੋਈ ਇੱਕੇ ਦੁੱਕੇ ਨੂੰ ਛੱਡ ਕੇ ਤਾਂ ਭਾਵੇਂ ਦੀ ਕਿਸੇ ਨੇ ਨਾ ਹਮਾਇਤ ਕੀਤੀ, ਪਰ ਪੂਰੇ ਪੰਜਾਬ ਨੇ ਹਮਾਇਤ ਕੀਤੀ ਹੈ। ਉਸ ਹਮਾਇਤ ਨੂੰ ਦੇਖਦੇ ਹੋਏ ਸੀਐਮ ਭਗਵੰਤ ਮਾਨ ਨੇ ਬਿਆਨ ਦੇਣਾ ਸ਼ੁਰੂ ਕੀਤਾ, ਕਿਉਂਕਿ ਛੱਤੀ ਸੈਂਤੀ ਦਿਨਾਂ ਤੋਂ ਸੀਐਮ ਮਾਨ ਵੀ ਚੁੱਪ ਬੈਠੇ ਸੀਗੇ। ਉਹ ਦੇਖ ਰਹੇ ਸੀ ਵੀ ਮੋਰਚੇ ਦੇ ਕੀ ਹਾਲਾਤ ਆ, ਬਿਆਨ ਦੇਵਾਂ ਜਾਂ ਨਾ ਦੇਵਾਂ। ਸ਼ਾਇਦ ਅਮਿਤ ਸ਼ਾਹ ਜੀ ਦਾ ਬਿਆਨ ਉਡੀਕਦੇ ਹੋਣ ਵੀ ਉਹਨਾਂ ਦਾ ਕੋਈ ਹੁਕਮ ਹੋਵੇ ਤਾਂ ਮੈਂ ਬਿਆਨ ਦੇਵਾਂਗਾ। ਪਰ ਜਦੋਂ ਉਹਨਾਂ ਨੇ ਪੰਜਾਬ ਦੇ ਹਾਲਾਤ ਦੇਖੇ ਵੀ ਪੰਜਾਬ ਸਾਰਾ ਹੀ ਬੰਦ ਹੋ ਗਿਆ ਇੱਕ ਕਾਲ ਤੇ, ਤਾਂ ਉਹਨਾਂ ਨੂੰ ਵੀ ਮਜਬੂਰੀ ਬਣ ਗਈ ਕਿ ਡੱਲੇਵਾਲ ਦੇ ਸਿਹਤ ਬਾਰੇ ਕੋਈ ਬਿਆਨ ਦੇਣਾ। ਉਹਨਾਂ ਨੂੰ ਮਜਬੂਰੀ ਬਣ ਕੇ ਤੇ ਉਹਨਾਂ ਨੇ ਬਿਆਨ ਦਿੱਤਾ ਹੈਗਾ। ਸੋ ਪੰਜਾਬ ਬੰਦ ਦਾ ਜਿਹੜੀ ਕਾਲ ਸੀ ਨਾ, ਉਹ ਜਿੰਨੀ ਕਾਮਯਾਬ ਹੋਈ, ਅੱਜ ਤੱਕ ਜਿੰਨੇ ਵੀ ਅੰਦੋਲਨ ਹੋਏ ਆ, ਇੰਨਾ ਕਾਮਯਾਬ ਕਾਲ ਕੋਈ ਨਹੀਂ ਹੋਈ।
ਅ, ਇੱਕ ਮੈਂ ਸਵਾਲ ਹੋਰ ਕਰਦੇ, ਪਹਿਲਾਂ ਵੀ ਕਹਿੰਦੇ ਵੀ ਜੋ ਡੱਲੇਵਾਲ ਸਾਹਿਬ ਨੇ ਪੰਜ ਅ, ਜਾਣੀ ਕਿ ਰੱਖੇ ਗਏ ਸੀਗੇ, ਤੇ ਹੁਣ ਅ, ਕੀ ਲੱਗਦਾ ਵੀ ਛੇ ਤਰੀਕ ਜਿਹੜਾ ਹੈਗਾ ਹੁਣ ਛੇਵਾਂ ਰੱਖਿਆ ਗਿਆ ਹੈ, ਇਹ ਕਿੰਨਾ ਕੁ ਲੰਬਾ ਚੱਲੇਗਾ?
ਦੇਖੋ, ਲੰਬਾ ਤਾਂ ਉਹ ਪ੍ਰਮਾਤਮਾ ਨੂੰ ਪਤਾ ਹੀ ਕਿੰਨਾ ਲੰਬਾ ਚੱਲੂਗਾ, ਪਰ ਉਹਨਾਂ ਦਾ ਜਿਹੜਾ ਮੰਨ ਲਓ ਵੀ ਉਹਨਾਂ ਦਾ ਜਿਹੜੀ ਸੋਚ ਹੈ, ਉਹਨਾਂ ਦੀ ਸੋਚ ਇਹ ਆ ਵੀ ਜਾਂ ਤਾਂ ਮੇਰੀ ਸ਼ਹੀਦੀ ਹੋਊਗੀ ਜਾਂ ਇਹ ਮਸਲੇ ਹੱਲ ਹੋਣਗੇ। ਉਹ ਉਹ ਕਦੇ ਵੀ ਕਿਸੇ ਵੀ ਮਰਨ ਵਰਤ ਤੋਂ ਖਾਲੀ ਹੱਥ ਨਹੀਂ ਉੱਠੇ ਤੇ ਨਾ ਹੀ ਇਸ ਤੋਂ ਉੱਠਣਗੇ। ਜਿੰਨਾ ਚਿਰ ਕੋਈ ਸਰਕਾਰ ਉਹਨਾਂ ਨੂੰ ਬਾਂਹ ਨਹੀਂ ਫੜਾਉਂਦੀ, ਕੋਈ ਮਸਲੇ ਦਾ ਹੱਲ ਨਹੀਂ ਲੱਭਦੀ, ਓਨਾ ਚਿਰ ਉਹ ਬੈਠੇ ਆ। ਉਹ ਪ੍ਰਮਾਤਮਾ ਦੇ ਹੱਥ ਵੱਸ ਆ ਵੀ ਉਹਨਾਂ ਦੇ ਸਵਾਸ ਕਿੰਨੇ ਲੰਮੇ ਲਿਖੇ ਆ ਪ੍ਰਮਾਤਮਾ ਨੇ। ਉਹਨਾਂ ਨੇ ਇੱਥੋਂ ਜਿੱਤ ਕੇ ਮੰਨ ਲਓ ਵੀ ਜਿਉਂਦੇ ਜੀ ਘਰੇ ਜਾਣਾ ਜਾਂ ਸ਼ਹੀਦ ਹੋ ਕੇ ਘਰੇ ਜਾਣਾ, ਉਹ ਤਾਂ ਹੁਣ ਪ੍ਰਮਾਤਮਾ ਦੇ ਹੱਥ ਵੱਸ ਹੀ, ਆਪਾਂ ਕੁਝ ਨਹੀਂ ਕਹਿ ਸਕਦੇ ਉਸ ਬਾਰੇ।
ਜਿਹੜੀ ਆਪਣੀ ਇਹ ਲੜਾਈ ਹੈਗੀ ਹੈ, ਇਹ ਲੜਾਈ ਤੁਸੀਂ ਮੁੱਖ ਇਹਨੂੰ ਦੋਸ਼ੀ ਕਿਸ ਨੂੰ ਮੰਨਦੇ ਹੋ? ਵੀ ਜਿਹੜੇ ਸਾਡੇ ਵਿਚਾਰ ਨੇ, ਜਿਹੜੇ ਸਾਡੀਆਂ ਮੰਗਾਂ ਨੇ, ਉਹ ਤੁਹਾਨੂੰ ਕੀ ਲੱਗਦਾ ਕਿੰਨਾ ਕਿੰਨਾ ਅੱਗੇ ਤੁਸੀਂ ਰੱਖੀਆਂ ਨੇ ਮੰਗਾਂ ਇਹ?
ਦੇਖੋ, ਮੰਗਾਂ ਤਾਂ ਸੈਂਟਰ ਸਰਕਾਰ ਅੱਗੇ ਆ, ਪੰਜਾਬ ਸਰਕਾਰ ਦਾ ਤਾਂ ਇਹਦੇ ਚ ਦੇਖੋ, ਪੰਜਾਬ ਸਰਕਾਰ ਨਾਲ ਤਾਂ ਸਾਡੀ ਕੋਈ ਇਸ ਟਾਈਮ ਤਾਂ ਲੜਾਈ ਹੈ ਨਹੀਂ, ਸਾਡੀ ਤਾਂ ਲੜਾਈ ਸੈਂਟਰ ਸਰਕਾਰ ਨਾਲ ਹੈ। ਜੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਤਾਂ ਵੀ ਸੈਂਟਰ ਸਰਕਾਰ ਨੇ ਬਣਾਉਣਾ, ਜੇ ਕਿਸਾਨ ਮਜ਼ਦੂਰ ਦਾ ਕਰਜ਼ਾ ਮੁਕਤ ਕਰਨਾ ਤਾਂ ਤਾਂ ਵੀ ਸੈਂਟਰ ਸਰਕਾਰ ਨੇ ਕਰਨਾ, ਜੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਹੈ ਤਾਂ ਤਾਂ ਵੀ ਸੈਂਟਰ ਸਰਕਾਰ ਨੇ ਕਰਨੀ ਹੈ। ਇਹਦੇ 'ਚ ਪੰਜਾਬ ਸਰਕਾਰ ਤਾਂ ਚਲੋ ਕਹਿ ਸਕਦੀ ਹੈ, ਉਹਨਾਂ ਨੂੰ ਦਬਾਅ ਪਾ ਸਕਦੀ ਹੈ। ਅਸੀਂ ਭਗਵੰਤ ਮਾਨ ਜੀ ਨੂੰ ਵੀ ਕਹਿੰਦੇ ਹਾਂ, ਸੀਐਮ ਸਾਹਿਬ ਨੂੰ, ਵੀ ਤੁਸੀਂ ਤੁਹਾਡੇ ਬਾਨਵੇਂ ਐਮਐਲਏ ਆ, ਸੱਤ ਸੌ ਦੇ ਰਾਜ ਸਭਾ ਮੈਂਬਰ ਹੈ, ਐਮਪੀ ਵੀ ਆ ਤੁਹਾਡੇ, ਤੁਸੀਂ ਸਾਰੇ ਵੀ ਜਾਓ ਦਿੱਲੀ, ਜਾ ਕੇ ਉੱਥੇ ਬੈਠੋ, ਉੱਥੇ ਰੌਲਾ ਪਾਓ, ਸ਼ਾਇਦ ਤੁਹਾਡੀ ਸੁਣ ਲੈਣ। ਜੇ ਕਿਸਾਨਾਂ ਦੀ ਉਹ ਨਹੀਂ ਸੁਣਦੇ ਤਾਂ ਤੁਹਾਡੀ ਤਾਂ ਸੁਣਨਗੇ। ਜਦੋਂ ਸੀਐਮ ਖੁਦ ਜਾ ਕੇ ਜਾਂ ਉਹਦੇ ਐਮਪੀ ਜਾ ਕੇ ਉੱਥੇ ਮਰਨ ਵਰਤ ਤੇ ਬੈਠਣਗੇ ਤਾਂ ਸਰਕਾਰ ਹਿੱਲੂ ਨਾ।
ਜਿਹੜਾ ਇਹ ਮਸਲਾ ਹੈਗਾ, ਇਹ ਜਿਹੜਾ ਡਬਲਿਊ ਟੀ ਦੇ ਉਹ ਆਉਂਦਾ ਹੈਗਾ, ਤੇ ਉਹ ਕਰਨਾ ਕਿਤੇ ਨਾ ਕਿਤੇ ਸੈਂਟਰ ਸਰਕਾਰ ਦੇ ਵੱਸ ਵੀ ਨਹੀਂ ਹੈਗਾ, ਤੇ ਇੱਕ ਸੌ ਚੁਰੰਜਾ ਦੇਸ਼ਾਂ ਨੂੰ ਉਹ ਕਿਵੇਂ ਮਨਾਏਗੀ? ਤੁਸੀਂ ਅ, ਕੀ ਲੱਗਦਾ ਤੁਹਾਨੂੰ ਜਿਹੜਾ ਹੈਗਾ ਆਪਣਾ ਵੀ ਭੁੱਖ ਹੜਤਾਲ ਕਰਕੇ ਇਹ ਮਸਲਾ ਹੱਲ ਹੋ ਜਾਊਗਾ?
ਦੇਖੋ ਜੀ, ਦੋ ਹਜ਼ਾਰ ਵੀਹ ਚ ਜਦੋਂ ਇਹ ਅੰਦੋਲਨ ਚੱਲਦਾ ਸੀ, ਉਦੋਂ ਵੀ ਸੈਂਟਰ ਸਰਕਾਰ ਸੀ ਜਿਹੜੀ, ਉਦੋਂ ਘੱਟੋ ਘੱਟ ਆਪਦੇ ਨਾਲ ਉਹਨਾਂ ਨੇ ਪੰਤਾਲੀ ਤੋਂ ਪੰਜਾਹ ਦੇਸ਼ ਨਾਲ ਰਲਾ ਲਏ ਸੀ ਵੀ ਡਬਲਯੂ ਟੀ ਓ ਤੋਂ ਬਾਹਰ ਆਉਣ ਵਾਸਤੇ, ਕਿਉਂਕਿ ਡਬਲਯੂ ਟੀ ਓ ਤੋਂ ਬਾਹਰ ਆਏ ਬਿਨਾਂ ਐਮ ਐਸ ਪੀ ਦਾ ਗਰੰਟੀ ਕਾਨੂੰਨ ਨਹੀਂ ਬਣਦਾ।
ਜੀ।
ਠੀਕ ਹੈ, ਗੈਟ ਸਮਝੌਤਾ ਹੋਇਆ ਜਿਹੜਾ ਵਰਲਡ ਦਾ, ਤੇ ਉਦੋਂ ਸਭ ਕੁਝ ਹੋਣ ਲੱਗ ਗਿਆ ਸੀ, ਸ਼ੁਰੂਆਤ ਹੋ ਗਈ ਸੀ। ਪਰ ਉਦੋਂ ਸਾਡੇ ਕਈ ਆਗੂ ਕੁਝ ਸੀਐਮ ਬਣਨ ਦੇ ਚਾਹਵਾਨ ਸੀ, ਕੋਈ ਖਜ਼ਾਨਾ ਮੰਤਰੀ ਬਣਨ ਦਾ ਚਾਹਵਾਨ ਸੀ, ਕੋਈ ਅੱਡੋ ਅੱਡੀ ਮੰਤਰੀ ਬਣਨ ਦੇ ਜਿਹੜੇ ਚਾਹਵਾਨ ਸੀ, ਉਹਨਾਂ ਨੂੰ ਜਲਦੀ ਹੋ ਗਈ ਵੀ ਅਸੀਂ ਘਰਾਂ ਨੂੰ ਜਾਈਏ ਤੇ ਦਵਾ ਦਵ ਜਾ ਕੇ ਕਿਹੜਾ ਮੰਤਰੀ ਬਣੀਏ। ਤੇ ਨਹੀਂ, ਉਦੋਂ ਵੀ ਗੱਲ ਚੱਲੀ ਵੀ ਸੀਗੀ, ਸਾਰਾ ਕੁਝ ਉਦੋਂ ਵੀ ਹੋ ਜਾਣਾ ਸੀ ਜੇ ਇੱਕ ਮਹੀਨਾ ਹੋਰ ਵੇਟ ਕਰ ਲੈਂਦੇ ਤਾਂ। ਹੁਣ ਵੀ ਹੋਊਗਾ ਸਭ ਕੁਝ। ਉਹ ਜਦੋਂ ਦੇਖੋ ਆਪਣੇ ਪ੍ਰਧਾਨ ਮੰਤਰੀ ਨੇ ਜਾ ਕੇ ਉੱਥੇ ਗੈਟ ਗੱਲ ਰੱਖਣੀ ਹੈ, ਜਾ ਕੇ ਉਹਨਾਂ ਨੇ ਗੱਲ ਕਰਨੀ ਹੈ ਨਾ ਵੀ ਮੇਰੀ ਜਨਤਾ ਨੂੰ ਇਹ ਚੀਜ਼ ਚਾਹੀਦੀ ਹੈ, ਵੀ ਨਹੀਂ ਤਾਂ ਮੇਰਾ ਦੇਸ਼ ਬਰਬਾਦ ਹੋ ਰਿਹਾ, ਮੇਰੀ ਕਿਸਾਨੀ ਬਰਬਾਦ ਹੋ ਰਹੀ ਹੈ। ਉਹ ਗੱਲ ਤਾਂ ਉਹਨਾਂ ਨੇ ਰੱਖਣੀ ਹੈ ਨਾ। ਜਦੋਂ ਗੱਲ ਰੱਖਣਗੇ ਆਟੋਮੈਟਿਕ ਮਸਲੇ ਦਾ ਹੱਲ ਹੋਊਗਾ। ਹੋਰ ਵੀ ਬਥੇਰੀਆਂ ਕੰਟਰੀਆਂ ਉਦੋਂ ਜੁੜ ਗਈਆਂ ਸੀ, ਪੰਤਾਲੀ ਤੋਂ ਪੰਜਾਹ ਕੰਟਰੀਆਂ ਜੁੜ ਗਈਆਂ ਸੀਗੀਆਂ, ਤੇ ਹੁਣ ਕਿਉਂ ਨਾ ਜੁੜਨਗੀਆਂ? ਪਰ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ। ਜਿਹੜੀ ਗੱਲ ਆ ਵੀ ਜਿਹੜਾ ਪੀਐਮ ਹੈ, ਪੀਐਮ ਦੀ ਨੀਅਤ ਹੋਵੇ ਤਾਂ ਕੀ ਨਹੀਂ ਹੁੰਦਾਗਾ, ਸਭ ਕੁਝ ਹੁੰਦਾ। ਪਰ ਉਹ ਰੌਲਾ ਮਸਲਾ ਇਹ ਆ ਵੀ ਉਹ ਕੋਆਪਰੇਟਿਵ ਘਰਾਣਿਆਂ ਦੇ ਹੱਥੋਂ ਥੋੜ੍ਹਾ ਜਿਹਾ ਉਹਨਾਂ ਦੇ ਬੱਝੇ ਹੋਏ ਆ, ਉਹਨਾਂ ਦੇ ਸਿਰ ਤੇ ਉਹ ਆਪਦੇ ਇਲੈਕਸ਼ਨ ਲੜਦੇ ਆ, ਉਹਨਾਂ ਦੀ ਕਠਪੁਤਲੀ ਬਣ ਕੇ ਇਸ ਟਾਈਮ ਦੇਸ਼ ਚਲਾ ਰਹੇ ਆ। ਇਸ ਕਰਕੇ ਇਹ ਮਸਲੇ ਦਾ ਹੱਲ ਥੋੜ੍ਹਾ ਜਿਹਾ ਲੰਮਾ ਹੋ ਸਕਦਾ, ਪਰ ਹੋਊਗਾ ਜ਼ਰੂਰ। ਸ਼ਹੀਦੀਆਂ ਦੇਖੋ ਕਿੰਨੀਆਂ ਹੁੰਦੀਆਂ, ਕਿੰਨੀਆਂ ਨਹੀਂ ਹੁੰਦੀਆਂ, ਉਹ ਪਰਮਾਤਮਾ ਦੇ ਹੱਥ ਵੱਸ ਹੈ ਵੀ ਕਿੰਨੀਆਂ ਸ਼ਹੀਦੀਆਂ ਲੈ ਕੇ ਅੰਦੋਲਨ ਕਾਮਯਾਬ ਹੁੰਦਾ। ਤੇ ਸ਼ਹੀਦੀਆਂ ਦੇਣ ਵਾਸਤੇ ਇੱਥੇ ਲੜੀ ਬਹੁਤ ਲੰਬੀ ਆ, ਤਿਆਰ ਬੈਠੇ ਆ। ਚਾਹੇ ਸਰਕਾਰ ਜਿਵੇਂ ਵੀ ਆਵੇ, ਕਿਸੇ ਵੀ ਤਰੀਕੇ ਨਾਲ ਆਵੇ, ਚਾਹੇ ਸਾਡੇ ਨਾਲ ਮਤਲਬ ਜੇ ਹੁਣ dallewal ਸਾਹਿਬ ਦੀ ਮੰਨ ਲਓ ਸ਼ਹੀਦੀ ਹੁੰਦੀ ਹੈ, ਉਹਨਾਂ ਦੀ ਲਾਸ਼ ਵੀ ਇੱਥੇ ਰੱਖੀ ਜਾਊਗੀ, ਠੀਕ ਹੈ, ਅਗਲਾ ਆਗੂ ਬੈਠ ਜਾਊਗਾ। ਬਾਰਾਂ ਆਗੂਆਂ ਦੀ ਲਿਸਟ ਬਣ ਚੁੱਕੀ ਆ। ਪਿੱਛੇ ਜਿਹੜੀ ਮਤਲਬ ਸਪੋਰਟਰ ਹੈ ਜਾਂ ਵਰਕਰ ਆ, ਉਹਨਾਂ ਦੀ ਲਿਸਟ ਤਾਂ ਬਹੁਤ ਲੰਬੀ ਆ, ਮਰਨ ਵਾਲਿਆਂ ਦੀ ਕਤਾਰ ਬੜੀ ਲੰਬੀ ਆ। ਇਹ ਸਰਕਾਰ ਸੋਚ ਲੇ ਵੀ ਹੁਣ ਕਿੰਨੀਆਂ ਸ਼ਹੀਦੀਆਂ ਦੇ ਕੇ ਲੈ ਕੇ ਮਤਲਬ ਵੀ ਇਹਨਾਂ ਦੇ ਮਸਲੇ ਹੱਲ ਕਰਨੇ ਆ, ਜਾਂ ਪਹਿਲੇ ਆਗੂ ਨੂੰ ਹੀ ਸਾਡੇ ਨੂੰ ਬਚਾ ਕੇ ਮਸਲੇ ਹੱਲ ਕਰਨੇ ਆ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਤੁਹਾਨੂੰ skm ਦੇ ਨਾਲ ਤੁਸੀਂ ਮਿਲ ਕੇ ਇਹ ਅੰਦੋਲਨ ਲੜੋਗੇ?
ਦੇਖੋ, skm ਦੀ ਗੱਲ ਜਿਹੜੀ ਤੁਸੀਂ ਕਰਦੇ ਹੋ ਨਾ ਵਾਰੀ ਵਾਰੀ, S S K M S K M S K M ਕੋਈ ਹਊਆ ਨਹੀਂ ਗਾ। ਦੇਖੋ, skm ਵੀ ਲੋਕਾਂ ਨਾਲ ਬਣਿਆ ਹੋਇਆ ਨਾ ਆਗੂ।
ਜੀ।
ਜਦੋਂ ਲੋਕ ਆਪ ਮੁਹਾਰੇ ਆ ਰਹੇ ਆ ਇੱਥੇ, ਠੀਕ ਹੈ, ਜਥੇਬੰਦੀਆਂ ਨੂੰ ਛੱਡ ਛੱਡ ਕੇ ਇੱਥੇ ਆ ਰਹੇ ਆ, ਆਗੂ skm ਕਿੰਨਾ ਕੁ ਚਿਰ ਰਹੂਗਾ?
ਜੀ।
ਲੋਕਾਂ ਨੂੰ ਪਤਾ ਨਾ, ਜਦੋਂ ਲੋਕਾਂ ਨੂੰ ਸਾਰੀ ਜਨਤਾ ਨੂੰ ਇਹ ਚਾਨਣ ਹੋ ਗਿਆ ਵੀ ਕਿਹੜਾ ਆਗੂ ਸਾਡੀ ਲੜਾਈ ਲੜ ਰਿਹਾ, ਕਿਹੜਾ ਸਰਕਾਰਾਂ ਦਾ ਪਿੱਠੂ ਬਣ ਕੇ ਲੜ ਰਿਹਾ, ਤਾਂ ਲੋਕ ਆਟੋਮੈਟਿਕ ਜਦੋਂ ਆਪ ਮੁਹਾਰੇ ਲੋਕ ਚੱਲ ਪਏ, ਫਿਰ ਆਗੂ ਘਰੇ ਬੈਠੇ ਕੀ ਕਰਨਗੇ? ਇਕੱਲੇ ਇਕੱਲੇ ਰਜਾਈਆਂ 'ਚ ਬੈਠੇ ਬਿਆਨ ਦੇਈ ਜਾਣਗੇ।
ਇੱਕ ਮੈਂ ਤੁਹਾਨੂੰ ਹੋਰ, ਤੁਸੀਂ ਕਾਫੀ ਸੂਝਵਾਨ ਹੈਗੇ ਹੋ ਤੇ ਮੈਂ ਇੱਕ ਤੁਹਾਨੂੰ ਜਿਹੜਾ ਲੋਕਾਂ ਨੂੰ ਮੈਸੇਜ ਕੀ ਦਿਓਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਹੈਗੇ ਨੇ ਉਹਨਾਂ ਨੂੰ ਆਪਣੇ ਨਾਲ ਜੋੜਨ ਦੇ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵੀ ਸਾਡੇ ਨਾਲ ਜੁੜੋ, ਅਸੀਂ ਤੁਹਾਡੇ ਲਈ ਕਿਹੜੀ ਲੜਾਈ ਲੜ ਰਹੇ ਹਾਂ, ਕੀ ਉਹਨਾਂ ਨੂੰ ਕਿਸ ਤਰੀਕੇ ਨਾਲ ਸਮਝਾਓਗੇ ਤੁਸੀਂ ਜਾਂ ਉਹਨਾਂ ਨੂੰ ਮੈਸੇਜ ਕਿਸ ਤਰ੍ਹਾਂ ਦਿਓਗੇ?
ਸਾਡਾ ਦੇਖੋ ਮੈਸੇਜ ਇਹ ਆ ਵੀ ਜਿਹੜੇ ਵੀ ਲੋਕ ਹਜੇ ਤੱਕ ਵੀ ਘਰਾਂ 'ਚ ਬੈਠੇ ਆ, ਉਹਨਾਂ ਨੂੰ ਇਹ ਬੇਨਤੀ ਆ ਵੀ ਆਪਣਾ ਐਡਾ ਵੱਡਾ ਜਰਨੈਲ, ਬੁੱਢਾ ਜਰਨੈਲ ਜਿਹੜਾ ਆਪਦਾ ਜ਼ਿੰਦਗੀ ਦਾਅ ਤੇ ਲਾਈ ਬੈਠਾ। ਅੱਜ ਕੱਲ੍ਹ ਦੇਖੋ ਕਿਸੇ ਨੂੰ ਵੀ ਕਹਿ ਦਈਏ ਨਾ ਵੀ ਤੇਰੇ ਮੈਂ ਪੁੱਤ ਨੂੰ ਮੈਂ ਜੱਜ ਲਵਾ ਦੂੰਗਾ ਜਾਂ ਉਹ ਕਰ ਦੂੰਗਾ, ਉਹ ਵੀ ਨਹੀਂ ਮਰਨ ਤੇ ਬਹਿੰਦਾ ਗਾ। ਪਰ ਉਹ ਇਹ ਇੱਕ ਜਰਨੈਲ ਇਦਾਂ ਦਾ ਜਿਹੜਾ ਆਪਣਾ ਆਪਣੇ ਵਾਸਤੇ, ਆਮ ਜਨਤਾ ਵਾਸਤੇ ਬੈਠਾ, ਉਹ ਉਹ ਜ਼ਿੰਦਗੀ ਦਾਅ ਤੇ ਲਾਈ ਬੈਠਾ। ਹੁਣ ਆਪਾਂ ਨੂੰ ਸੋਚਣਾ ਚਾਹੀਦਾ ਵੀ ਜੇ ਤਾਂ ਆਪਾਂ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਹੈ ਤੇ ਕਿਸਾਨ ਮਜ਼ਦੂਰ ਕਰਜ਼ਾ ਮੁਕਤੀ ਕਰਨੀ ਹੈ ਤੇ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਆਪਾਂ ਫਸਲਾਂ ਦੇ ਭਾਅ ਲੈਣੇ ਆ, ਤਾਂ ਇਸ ਆਗੂ ਦੀ ਢਾਲ ਬਣ ਕੇ ਆਪਾਂ ਖੜੀਏ ਤਾਂ ਜੋ ਸਰਕਾਰ ਇਹਨੂੰ ਇੱਥੋਂ ਚੱਕ ਨਾ ਸਕੇ ਤੇ ਇਹ ਆਪਾਂ ਸਾਰੇ ਮਸਲੇ ਜਿਹੜੇ ਆਪਣੇ ਹੱਲ ਕਰਾ ਸਕੀਏ। ਅਸੀਂ ਤਾਂ ਬੇਨਤੀ ਕਰ ਸਕਦੇ ਵੀ ਜਿਹੜੇ ਹਜੇ ਵੀ ਘਰਾਂ 'ਚ ਬੈਠੇ ਆ, ਉਹ ਜ਼ਰੂਰ ਮੇਰੇ ਵੀਰ ਖਨੌਰੀ ਤੇ ਬਾਰਡਰ ਤੇ ਚੱਲ ਕੇ ਆਓ। ਇੱਥੇ ਜਿੰਨਾ ਜੀ ਤੋਂ ਟਾਈਮ ਨਿਕਲਦਾ ਓਨਾ ਟਾਈਮ ਇੱਥੇ ਹਾਜ਼ਰੀ ਜ਼ਰੂਰ ਲਵਾ ਕੇ ਜਾਓ। ਇੰਨੀਆਂ ਹੀ ਬੇਨਤੀਆਂ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।